ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ੍ਹ ਪਿਲਾਉਣੀ ਆ ਗੁਰਦੁਆਰਾ ਸਾਹਿਬ ਚਾਹ, ਤੇ ਉਹਦਾ ਲਿਆਂਦਾ ਵਾ ਸਮਾਨ, ਤੁਹਾਨੂੰ ਦਿਖਾਇਆ ਜਾਏਗਾ। ਕੱਲ੍ਹ ਬਣਾਵਾਂਗੇ ਬ੍ਰੈਡ ਤੇ ਨਾਲ ਚਾਹ।
ਤੇ ਨਾਲੇ ਨਹਾਉਣਾ ਪੈਣਾ ਸਵੇਰੇ।
ਸਵੇਰੇ ਤੇ ਸਵਖਤੇ ਨਹਾਉਣਾ ਪੈਣਾ ਹੀ ਆ। ਬ੍ਰੈਡ ਤੇ ਚਾਹ ਪੱਤੀ ਦੇ ਨਾਲ ਪੂਰੀ ਆ ਗਈ ਰਸਕ, ਤੇ ਸਵੇਰੇ ਹੋਣ ਦੀ ਪਈ ਤਿਆਰੀ। ਇਹ ਆਇਆ ਸਾਡਾ ਹਲਵਾਈ, ਮਿਰਚਾਂ ਇਹਨੇ ਤੋੜਤੀਆਂ ਵਾ। ਤੇ ਸਵੇਰੇ ਇਹ ਮਾਤਾ ਸਾਡੀ ਲਾਹੁਣ ਡਈ ਆ ਜਵਾਰ ਦੀਆਂ ਰੋਟੀਆਂ। ਚੁੱਲ੍ਹੇ ਤੇ ਲੱਥਣ ਡਈਆਂ ਜਵਾਰ ਦੀਆਂ ਰੋਟੀਆਂ। ਤੇ ਬਾਜ ਹੁਣੀ ਖੇਡਦੇ ਪਏ 911 ਤੇ। ਅਸੀਂ ਉੱਠੇ ਸਵੇਰੇ। ਦੁਬਾਰਾ ਬਣਾ, ਦੁਬਾਰਾ। ਹਾਂਜੀ, ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਮਾਰਨਿੰਗ ਦੇ ਹੋ ਗਏ ਆ 4 ਤੇ ਬ੍ਰੈਡ ਹੋ ਰਹੇ ਨੇ ਤਿਆਰ। ਤੇ ਸਾਡੀ ਆਈ ਆ ਮਾਸੀ ਗਿੰਦਰ। ਮਾਸੀ, ਉਹ ਮੂੰਹ ਤਾਂਹ ਨੂੰ ਕਰੀਂ ਮਾਸੀ। ਤੇ ਮਾਸੀ ਸਾਡੀ ਹੋ ਗਈ ਹੁਣ ਬੁੱਢੀ, ਤੇ ਫਿਰ ਵੀ ਕੰਮ ਬੜਾ ਕਰਦੀ ਆ। ਬ੍ਰੈਡ ਹੋ ਗਏ ਨੇ ਚਾਲੂ। ਲਓ ਜੀ, ਮਾਤਾ ਸਾਡੀ ਚਲ ਗਈ ਗੁਰਦੁਆਰਾ ਸਾਹਿਬ ਤੇ ਦਿਨ ਤੇ ਠੀਕ ਆ ਅੱਜ ਦਾ। ਡੈਡੀ ਸਾਡਾ ਬੈਠਾ ਵਾ। ਇਹ ਹੈਗੇ ਜੀ ਚੰਨੀ ਸਿੰਘ।
ਬਾਗੇ ਦੀ ਬੀਬੀ ਵੀ ਇਹਦੇ ਨਾਲ ਕਿ ਰਾਣੀ ਨਾਲ?
ਤੇ ਇਹ ਸਾੜੀ ਜਾਂਦੀ ਆ ਹੁਣ ਬ੍ਰੈਡ। ਤੇ ਆ ਮਾਸੀ ਕਿੱਧਰ? ਕੰਮ ਕਰ ਲਾ, ਛੇਤੀ ਲੱਗ ਗਈ।
ਬਾਜ, ਬਾਜ।
ਬਾਜ।
ਸੋ ਗਾਇਸ, ਆਪਾਂ ਬਣਾ ਰਹੇ ਸੀ ਮਾਰਨਿੰਗ, ਤੁਹਾਨੂੰ ਸ਼ਬਦਾਂ ਦੀ ਆਵਾਜ਼ ਪਿੱਛੇ ਆਉਂਦੀ ਹੋਣੀ ਆ। ਤੇ ਬ੍ਰੈਡ ਪਕੌੜੇ ਤਿਆਰ ਵਾ ਤੇ ਆਪਾਂ ਗੁਰਦੁਆਰਾ ਸਾਹਿਬ ਚਾਹ ਬਣਾਉਣੀ ਸੀਗੀ ਤੇ ਬਾਜ ਨੂੰ ਵੀ 4 ਵਜੇ ਦਾ ਉਠਾ ਕੇ ਬਿਠਾਇਆ ਹੋਇਆ ਵਾ। ਸੋ ਗਾਇਸ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਨਾਲੇ ਸ਼ੇਅਰ ਵੀ ਕਰਿਆ ਕਰੋ।
ਸੋਹਣਾ ਦੇਖਦੇ ਲੈਣ ਦਾ, ਸੋਹਣਾ ਦੇਖਦਾ। ਬਾਜ ਵੀ ਚਾਹੀਦਾ ਆ ਤਾਂ ਬਾਈ ਹੱਸਣ ਦੇ ਵੀ ਤੂੰ ਤੇ।
ਸੋ ਗਾਇਜ਼, ਆਪਾਂ ਉੱਠੇ ਸੀ ਅੱਜ ਜਲਦੀ ਮਾਰਨਿੰਗ 'ਚ, ਪਹਿਲੀ ਵਾਰ ਉੱਠੇ 3 ਵਜੇ ਤੇ 5 ਵਜੇ ਤੱਕ ਸਾਰਾ ਕੁਛ ਰੈਡੀ ਹੋ ਗਿਆ ਵਾ ਤੇ ਆਪਾਂ ਹੁਣ ਚੱਲਾਂਗੇ ਗੁਰਦੁਆਰਾ ਸਾਹਿਬ।
ਚੱਲ ਚੱਲ ਚੱਲ, ਚੱਜ ਲੱਗਦੀ ਆ ਹੈ, ਚੱਜ ਲੱਗਦੀ ਆ ਹੈਂ, ਚੱਜ ਲੱਗਦੀ ਆ। ਕਿੰਨੀ ਲੱਗਦੀ ਆ? ਪਰ ਨਹੀਂ ਲੱਜਾ ਨਹੀਂ ਆ। ਹਾਂਜੀ ਖਾਲਸਾ ਜੀ, ਹੋ ਗਈ ਆ ਸਮਾਪਤੀ ਤੇ ਲੱਗੇ ਹੋਏ ਆ ਹਜੇ ਵੀ, ਲਾਸਟ ਹੀ ਆ, ਲਾਸਟ ਪੂਰ ਵਾ। ਤੇ ਉਧਰੋਂ ਗੁਰਦੁਆਰਾ ਸਾਹਿਬ ਅਰਦਾਸ ਦੀ ਵਾਰੀ ਆ ਗਈ ਹੈ। ਚਰਨਜੀਤ ਸਿੰਘ ਚੰਨਾ ਪਹਿਲਵਾਨ ਬ੍ਰਿਜਾਂ ਨੂੰ ਕੱਟੀ ਜਾਂਦਾ ਵਾ, ਵੱਢੀ ਜਾਂਦਾ ਵਾ। ਇਹ ਹੋ ਗਿਆ ਲਾਸਟ ਪੂੜ, ਖਤਮ, ਸਮਾਪਤੀ। ਮਾਤਾ ਆਵਾਜ਼ਾਂ ਮਾਰਦੀ ਪਈ ਥੱਲਿਓਂ। ਲੋ ਜੀ ਸੰਗਤੋ, ਚੱਲੇ ਆ ਗੁਰਦੁਆਰਾ ਸਾਹਿਬ ਤੇ ਇਹਨੂੰ ਇੱਕ ਵਾਰੀ ਏਦਾਂ ਟੱਚ ਕਰ ਲਈਏ। ਹਾਂ, ਹੁਣ ਸਾਫ਼ ਬਣ ਗਈ। ਇਹ ਕਾਲਾ ਜਿਹਾ ਮੁੰਡਾ ਵੀ ਸੋਹਣਾ ਲੱਗਦਾ ਵਾ। ਆ ਤਾਲਾ ਮਾਰ, ਰੁਕ ਜਾ। ਇਹ ਮੇਰੇ ਦੋਸਤ।